ਇਹਦਾ ਨਾ ਜਲੰਧਰ ਬਾਈਪਾਸ ਦੇ ਉੱਤੇ ਅੱਜ ਪ੍ਰੋਗਰਾਮ ਸੀ ਆਪਣਾ, ਉਹਦੇ ਸੰਬੰਧ ਵਿੱਚ ਪਬਲਿਕ ਕਾਫੀ ਖੜੀ ਸੀ। ਇਹ ਹਾਰਨ ਮਾਰਦਾ ਰਿਹਾ, ਪ੍ਰੈਸ਼ਰ ਹਾਰਨ ਪ੍ਰੈਸ਼ਰ ਹਾਰਨ ਕਰਕੇ ਪਬਲਿਕ ਖੜੀ ਪ੍ਰੋਗਰਾਮ ਅਟੈਂਡ ਕਰ ਰਹੀ ਸੀ, ਉਹਨੂੰ ਬੜੀ ਦਿੱਕਤ ਆ ਰਹੀ ਸੀ। ਉਹਦੇ ਸੰਬੰਧ ਵਿੱਚ ਪ੍ਰੈਸ਼ਰ ਹਾਰਨ ਦਾ ਚਲਾਨ ਕੀਤਾ ਜੀ।
ਸਰ, ਕਿਵੇਂ ਦੇਖਦੇ ਹੋ, ਡਰਾਈਵਰ ਵੱਲੋਂ ਮੀਡੀਆ ਨਾਲ ਬਦਤਮੀਜ਼ੀ ਨਾਲ ਬੋਲਿਆ ਗਿਆ ਸੀ?
ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੈਂ ਤਾਂ ਗੱਡੀ ਦੇ ਆਰਸੀ ਲੈ ਡਾਕੂਮੈਂਟ ਲੈ ਕੇ ਉਹਦਾ ਚਲਾਨ ਕਰਦਾ। ਕਿਉਂ ਅੱਜ ਪ੍ਰੋਗਰਾਮ ਸੀ ਡਾ- ਆਪਣਾ ਜਲੰਧਰ ਬਾਈਪਾਸ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ, ਉਹਦੇ ਸੰਬੰਧ ਵਿੱਚ ਲੋਕ ਬੜੇ ਪੀਸਫੁਲ ਮਨਾ ਰਹੇ ਸੀ। ਇਹ ਹਾਰਨ ਮਾਰਦਾ ਰਿਹਾ, ਇਹਦਾ ਪ੍ਰੈਸ਼ਰ ਹਾਰਨ ਦਾ ਚਲਾਨ ਕਰਦਾ।
ਤੁਸੀਂ ਕਹਿ ਰਹੇ ਇੱਕ ਹੋਰ ਬੱਸ ਆ ਰਹੀ ਹੁੰਦਾ?
ਉਹ ਵੀ ਦੇਖ ਰਹੇ ਆ ਜੀ ਸਾਨੂੰ ਮਗਰ। ਹਾਂਜੀ, ਖੜੇ ਅਸੀਂ ਇੱਥੇ।
ਬੱਸਾਂ ਦੇ ਕਾਰਵਾਈ ਇੱਦਾਂ ਹੀ ਚੱਲਦੀ ਰਹੂਗੀ ਅੱਗੇ?
ਬਿਲਕੁਲ ਜੀ ਬਿਲਕੁਲ। ਇਹ ਤਾਂ ਸਾਡੇ ਸੀਨੀਅਰ ਆਫੀਸਰਾਂ ਵੱਲੋਂ ਮੈਸੇਜ ਇੱਕ ਆਇਆ ਹੋਇਆ, ਪ੍ਰੈਸ਼ਰ ਹਾਰਨ ਜਿਹੜੀ ਵੀ ਗੱਡੀ ਮਾਰਦੀ ਆ, ਕੋਈ ਵੀ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹਦਾ ਨਾ ਜਲੰਧਰ ਬਾਈਪਾਸ ਦੇ ਉੱਤੇ ਅੱਜ ਪ੍ਰੋਗਰਾਮ ਸੀ ਆਪਣਾ, ਉਹਦੇ ਸੰਬੰਧ ਵਿੱਚ ਪਬਲਿਕ ਕਾਫੀ ਖੜੀ ਸੀ। ਇਹ ਹਾਰਨ ਮਾਰਦਾ ਰਿਹਾ, ਪ੍ਰੈਸ਼ਰ ਹਾਰਨ ਪ੍ਰੈਸ਼ਰ ਹਾਰਨ ਕਰਕੇ ਪਬਲਿਕ ਖੜੀ ਪ੍ਰੋਗਰਾਮ ਅਟੈਂਡ ਕਰ ਰਹੀ ਸੀ, ਉਹਨੂੰ ਬੜੀ ਦਿੱਕਤ ਆ ਰਹੀ ਸੀ। ਉਹਦੇ ਸੰਬੰਧ ਵਿੱਚ ਪ੍ਰੈਸ਼ਰ ਹਾਰਨ ਦਾ ਚਲਾਨ ਕੀਤਾ।
ਸਰ, ਕਿਵੇਂ ਦੇਖਦੇ ਹੋ, ਡਰਾਈਵਰ ਵੱਲੋਂ ਮੀਡੀਆ ਨਾਲ ਬਦਤਮੀਜ਼ੀ ਨਾਲ ਬੋਲਿਆ ਗਿਆ ਸੀ?
ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੈਂ ਤਾਂ ਗੱਡੀ ਦੇ ਆਰਸੀ ਲੈ ਡਾਕੂਮੈਂਟ ਲੈ ਕੇ ਉਹਦਾ ਚਲਾਨ ਕਰਦਾ। ਕਿਉਂ ਅੱਜ ਪ੍ਰੋਗਰਾਮ ਸੀ ਡਾ- ਆਪਣਾ ਜਲੰਧਰ ਬਾਈਪਾਸ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ, ਉਹਦੇ ਸੰਬੰਧ ਵਿੱਚ ਲੋਕ ਬੜੇ ਪੀਸਫੁਲ ਮਨਾ ਰਹੇ ਸੀ। ਇਹ ਹਾਰਨ ਮਾਰਦਾ ਰਿਹਾ, ਇਹਦਾ ਪ੍ਰੈਸ਼ਰ ਹਾਰਨ ਦਾ ਚਲਾਨ ਕਰਦਾ।
ਤੁਸੀਂ ਕਹਿ ਰਹੇ ਇੱਕ ਹੋਰ ਬੱਸ ਆ ਰਹੀ ਹੁੰਦਾ?
ਉਹ ਵੀ ਦੇਖ ਰਹੇ ਆ ਜੀ ਸਾਨੂੰ ਮਗਰ। ਹਾਂਜੀ, ਖੜੇ ਅਸੀਂ ਇੱਥੇ।
ਬੱਸਾਂ ਦੇ ਕਾਰਵਾਈ ਇੱਦਾਂ ਹੀ ਚੱਲਦੀ ਰਹੂਗੀ ਅੱਗੇ?
ਬਿਲਕੁਲ ਜੀ ਬਿਲਕੁਲ। ਇਹ ਤਾਂ ਸਾਡੇ ਸੀਨੀਅਰ ਆਫੀਸਰਾਂ ਵੱਲੋਂ ਮੈਸੇਜ ਇੱਕ ਆਇਆ ਹੋਇਆ, ਪ੍ਰੈਸ਼ਰ ਹਾਰਨ ਜਿਹੜੀ ਵੀ ਗੱਡੀ ਮਾਰਦੀ ਆ, ਕੋਈ ਵੀ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ।